ਕਿ ਸਰਦਾਰ SATPAL Singh ਜਿਹੜੇ ਕਿ CIA staff ਦੇ ਵਿੱਚ ਮੋਗੇ ਲੱਗੇ ਹੋਏ ਸੀ, ਉਹ ਸਾਡੇ ਨਾਲ ਜੁੜੇ ਹੋਏ ਆ, ਬਹੁਤ ਇਹਨਾਂ ਕੋਲ ਜਾਣਕਾਰੀ ਆ। ਕਿਵੇਂ ਇਹ ਜਾਣਕਾਰੀ ਦਬਾਈ ਗਈ, ਕਿਹੜੇ ਅਫਸਰਾਂ ਨੇ ਦਬਾਈ, ਕਿਹੜੇ ਸਿਆਸਤਦਾਨਾਂ ਦੇ ਕਹਿਣ ਤੇ ਦਬਾਈ, ਲਾਹਾ ਕਿਹਨੂੰ ਹੋਇਆ, ਕਿਹੜੇ ਅਫਸਰ ਨੇ ਫਾਇਦਾ ਖੱਟਿਆ ਤੇ ਕਿਹੜੇ ਸਿਆਸਤਦਾਨ ਨੇ ਮਾਮਲੇ ਤੇ ਮਿੱਟੀ ਪਾ ਕੇ ਪ੍ਰੇਮੀਆਂ ਦੇ ਬਾਬੇ ਨੂੰ ਤੇ ਦੋਸ਼ੀ ਪ੍ਰੇਮੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
SATPAL Singh ji.
ਦਸਤਾਵੇਜ਼ ਵੇਖ ਰਹੇ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਤੱਕ ਤਾਂ ਸਾਰਿਆਂ ਨੂੰ ਪਤਾ ਕਿ ਬਹਿਬਲ ਕਲਾਂ ਦੋ ਸਿੰਘ ਸ਼ਹੀਦ ਹੋਏ, ਗੋਲੀ ਚੱਲੀ। ਉਹ ਤੋਂ ਬਾਅਦ ਜਿਹੜੀ ਤਫਤੀਸ਼ ਸ਼ੁਰੂ ਹੋਈ, ਇੱਕ SIT ਬਣੀ RS Khatra DIG ਦੀ।
ਹਾਂਜੀ।
ਜੋ ਮੇਰੀ ਜਾਣਕਾਰੀ ਹੈ, ਤੁਸੀਂ ਦੱਸਿਓ ਪੁਸ਼ਟੀ ਹੋਊਗੀ ਉਹਦੀ ਗੱਲ ਦੀ ਜਾਂ ਨਹੀਂ ਹੋਊਗੀ, ਤੁਸੀਂ ਉਹਦੇ ਬਾਰੇ ਜ਼ਿਆਦਾ ਦੱਸ ਸਕਦੇ ਹੋ। ਮੈਨੂੰ ਇਹ ਪਤਾ ਲੱਗਿਆ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਨੁਕਸਾਨੀ ਗਈ ਬੀੜ ਸੀ, ਉਹ SIT ਨੇ ਰਿਕਵਰ ਕਰ ਲਈ ਫਰੀਦਕੋਟ ਦੇ ਇੱਕ ਪਿੰਡ ਤੋਂ, ਪਰ SIT ਨੇ ਉਹ ਬੀੜ ਨੁਕਸਾਨੀ ਹੋਈ ਸੀ ਉਹ ਸ਼ੋਅ ਨਹੀਂ ਕੀਤੀ, ਐਵੀਡੈਂਸ ਨਹੀਂ ਲਿਆਂਦੀ।
ਹਾਂਜੀ,
ਕੀ ਇਹ ਸੱਚ ਹੈ ਜੀ?
ਸੱਚ ਹੈ ਜੀ, ਸਾਰੀ ਸੰਗਤ ਨੂੰ ਵੀ ਪਤਾ ਜੀ, ਸਭ ਨੂੰ ਪਤਾ ਇਹ ਚੀਜ਼।
ਜੇ ਸੰਗਤ ਨੂੰ ਪਤਾ, ਇਹ ਆਵਾਜ਼ ਹੁਣ ਤੱਕ ਗੱਲ ਖੁੱਲ੍ਹ ਕੇ ਉੱਠ ਕੇ ਸਾਹਮਣੇ ਕਿਉਂ ਨਹੀਂ ਆਈ?
ਇਸ ਕਰਕੇ ਨਹੀਂ ਆਈ ਜੀ, ਉਹ ਸਾਹਮਣੇ ਚੀਜ਼ ਆਉਣੀ ਨਹੀਂ ਦਿੱਤੀ। ਜੇ ਹੁਣ ਮੈਂ ਕਿਸੇ ਥਾਣੇ 'ਚ ਲੱਗਾ ਹਾਂ, ਕੋਈ ਚੀਜ਼ ਦੀ ਮੈਂ ਰਿਕਵਰੀ ਕਰਦਾ ਕਿਤੇ ਵੀ ਹਾਂ, ਉਹ ਗੱਲ ਜਾਂ ਮੇਰੇ ਤੱਕ ਹੈ ਜਾਂ ਮੇਰੇ ਅਫਸਰਾਂ ਤੱਕ ਸੀਮਤ ਹੈ, ਪਬਲਿਕ ਤੱਕ ਤਾਂ ਉਹ ਕੋਈ ਬਣਦਾ ਨਹੀਂ ਇੰਟਰਸਟ ਉਹਦਾ। ਉਹ ਤਾਂ ਉਦੋਂ ਬਣਨਾ ਜੇ ਉਹ ਪ੍ਰੈਸ ਦੇ ਵਿੱਚ ਅਸੀਂ ਕਰੀਏ ਵੀ ਆਹ ਚੀਜ਼ ਸਾਨੂੰ ਮਿਲੀ ਹੈ। ਉਹਦੇ ਪਿੱਛੇ ਹੁਣ ਕਿਸੇ ਦੀ ਕੀ ਮਨਸ਼ਾ ਸੀ, ਇਹ ਤਾਂ ਉਹ ਅਫਸਰ ਹੀ ਦੱਸ ਸਕਦੇ ਆ।
ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਇੱਕ ਸੀ ਜਾਂ ਦੋ ਸੀ?
ਉਹਦੇ ਦੋ ਪਾਰਟ ਸੀ ਜੀ।
ਦੋ ਪਾਰਟ ਸੀ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਨੂੰ ਖੰਡਿਤ ਕਰਤਾ, ਵੱਖਰਾ ਵੱਖਰਾ ਕਰਤਾ।
ਹਾਂਜੀ ਹਾਂਜੀ।
ਤੇ ਰਿਕਵਰੀ ਦੋਵਾਂ ਦੀ ਹੋਈ ਕਿ ਇੱਕ ਦੀ ਹੋਈ?
ਦੋਨਾਂ ਥਾਂ ਦੋਨਾਂ ਦੀ ਹੋਈ।
ਕਿਹੜੇ ਕਿਹੜੇ ਪਿੰਡ ਤੋਂ?
ਇੱਕ ਤਾਂ ਮੇਰੇ ਖਿਆਲ ਪਿੰਡ ਬੜਾ ਸ਼ਕਤੀ ਸਿੰਘ ਦਾ, ਇੱਕ ਸਿੱਖਾਂ ਵਾਲਾ ਪਿੰਡ ਸੀਗਾ ਜੀ।
ਸਿੱਖਾਂ ਵਾਲਾ ਪਿੰਡ ਡੱਗੂ ਰੋਮਾਣਾ, ਅੱਛਾ, ਦੋ ਪਿੰਡ ਸੀ।
ਡਿਸਟ੍ਰਿਕਟ ਫਰੀਦਕੋਟ ਦੇ ਕੋਲੇ। ਹਾਂਜੀ ਹਾਂਜੀ।
ਦੋਨਾਂ ਫਰੀਦਕੋਟ ਜ਼ਿਲ੍ਹੇ ਦੇ ਸੀ।
ਹਾਂਜੀ, ਟੀਮਾਂ ਵੱਖ-ਵੱਖ ਸੀ ਜਿਹਨਾਂ ਨੇ ਤਲਾਸ਼ੀਆਂ ਲਈਆਂ ਤੇ ਸਿੱਖਾਂ ਵਾਲੇ ਤੋਂ ਇੱਕ ਪਾਰਟ ਰਿਕਵਰ ਹੋਇਆ ਸੀ।
ਫਿਰ ਉਹ ਜਿਹੜੀਆਂ ਨੁਕਸਾਨੀਆਂ ਗਈਆਂ ਬੀੜਾਂ ਸੀ, ਉਹਨੂੰ ਤਫਤੀਸ਼ ਦਾ ਐਵੀਡੈਂਸ ਦਾ ਹਿੱਸਾ ਬਣਾ ਕੇ ਪੇਸ਼ ਨਾ ਕਰਨ ਦੇ ਪਿੱਛੇ ਕੀ ਕਾਰਨ ਹੋ ਸਕਦਾ?
ਉਹ ਤੁਹਾਨੂੰ ਉਸ ਵੇਲੇ ਦਾ ਗ੍ਰਹਿ ਮੰਤਰੀ ਜਵਾਬ ਦੇ ਸਕਦਾ ਜੀ, SGPC ਪ੍ਰਧਾਨ ਜਵਾਬ ਦੇ ਸਕਦਾ।
SGPC ਪ੍ਰਧਾਨ ਜਾਂ ਗ੍ਰਹਿ ਮੰਤਰੀ, ਗ੍ਰਹਿ ਮੰਤਰੀ ਸੁਖਬੀਰ ਬਾਦਲ?
ਹਾਂਜੀ, ਇਹ ਦੇ ਸਕਦੇ ਜਵਾਬ। ਇਹ ਵੈਸੇ ਸਾਰੀ ਜਿਹੜੀ ਰੁਕਾਵਟ ਹੀ ਇਹਨਾਂ ਵੱਲੋਂ ਖੜੀ ਕੀਤੀ ਗਈ ਉਸ ਵੇਲੇ।
ਰੁਕਾਵਟ ਉਦੋਂ SGPC ਦਾ ਪ੍ਰਧਾਨ ਕੌਣ ਸੀ?
ਇਹਨਾਂ ਦਾ ਹੁਣ ਮੈਨੂੰ ਯਾਦ ਨਹੀਂ ਉਹਦਾ, ਇਹ ਮੈਨੂੰ ਪਤਾ ਵੀ ਉਦੋਂ ਖਟੜਾ ਸਾਹਿਬ ਨੇ ਇੱਥੇ ਉਹਨਾਂ ਨੇ ਤਾਂ ਆਪਦਾ, ਚਲੋ ਜਿਹੜੀ ਸਿੱਟ ਬਣੀ ਸੀ, ਉਹਨਾਂ ਨੇ ਤਾਂ ਆਪਦਾ ਕੰਮ ਕੀਤਾ, ਕਿਉਂਕਿ ਉਹਨਾਂ ਨੇ ਆਪਦੀ ਤਫਤੀਸ਼ ਦੇ ਵਿੱਚ ਵੀ ਇਹ ਸਾਰੇ ਜ਼ਿਕਰ ਕੀਤੇ ਹੋਏ ਆ, ਜਿਹੜੀ ਸਿੱਟ ਸੀਗੀ ਉਹਨਾਂ ਦੀ। ਉਸ ਤੋਂ ਬਾਅਦ ਵੀ ਜਦੋਂ ਸਰਕਾਰ ਤੁਹਾਨੂੰ ਨਾ ਕੁਛ ਕਰਨ ਦੇ, ਫਿਰ ਤੁਸੀਂ ਕੀ ਕਰੋਗੇ ਉੱਥੇ?
ਦੇਖੋ, ਜੇ ਅਫਸਰ ਦੇ ਵਿੱਚ ਰੀੜ੍ਹ ਦੀ ਹੱਡੀ ਆ ਤੇ ਉਹ ਸੱਚਾਈ ਤੇ ਪਹਿਰਾ ਦੇਣ ਲਈ ਤਿਆਰ ਆ, ਸਪੈਸ਼ਲੀ ਜਦੋਂ ਗੁਰੂ ਦੀ ਬੇਅਦਬੀ ਹੋਈ ਹੋਵੇ। ਇਹ ਜੇ ਕਹਿਣਾ, ਇਹ ਮੰਨਣਾ ਕਿ ਉੱਤੋਂ ਪ੍ਰਭਾਵ ਪੈ ਗਿਆ, ਦਬਾਅ ਪੈ ਗਿਆ ਸਿਆਸਤਦਾਨ ਦਾ, ਤੇ ਫਿਰ ਫੀਤੀਆਂ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ।
ਇਹ ਹੁਣ ਫਿਰ ਇਹ ਤਾਂ ਉਹ ਦੱਸ ਸਕਦੇ ਆ ਨਾ, ਹੁਣ ਉਹਨਾਂ ਨੂੰ ਉਹਨਾਂ ਨੇ ਦਿੱਤੀ ਆ ਉਹ।
ਹਾਂ, ਖੱਟ ਮਤਲਬ DIG SIT ਦਾ ਚੇਅਰਮੈਨ ਸੀ, ਉਹਦਾ ਸਾਰਾ ਕੰਮ ਸੀ ਇਹ ਐਵੀਡੈਂਸ ਡਿਸਟਰੋਏ ਕੀਤਾ, ਤੇ ਫਿਰ ਉਹਦੇ ਇਵਜ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਬੇਟੇ ਨੂੰ ਪਟਿਆਲੇ ਤੋਂ ਟਿਕਟ ਦਿੱਤੀ।
ਹਾਂਜੀ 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 ਹਾਂਜੀ
ਦੱਸੋ ਵੀ ਮੈਨੂੰ ਇਹ ਵੀ ਪਤਾ ਲੱਗਿਆ, ਜਦੋਂ ਇਹ ਬੀੜ ਜਾਂ ਖੰਡਿਤ ਇਹਦੇ ਦੋ ਹਿੱਸੇ ਕੀਤੇ ਗਏ ਬੀੜ ਸਾਹਿਬ ਦੇ, ਇਹ ਰਿਕਵਰ ਹੋ ਗਏ, ਤੇ ਕੀ ਇਹ SIT ਦੇ ਮੈਂਬਰ ਖਟੜਾ ਸਾਹਿਬ ਦੇ ਕਹਿਣ ਤੇ ਇੰਦਰਜੀਤ ਸਿੰਘ ਸੇਖੋਂ ਐਡਵੋਕੇਟ, ਜਿਹੜੇ ਕਿ ਬਾਬਾ ਫਰੀਦ ਸੁਸਾਇਟੀ ਦੇ ਚੇਅਰਮੈਨ ਹੈ ਤੇ ਗੁਰਦੁਆਰਾ ਗੋਦੜੀ ਸਾਹਿਬ ਚਲਾਉਂਦੇ ਆ, ਉਹਨਾਂ ਕੋਲ ਗਏ ਸੀ ਇਹ ਕਮਰਾ ਲੈਣ ਵੀ ਅਸੀਂ ਬੀੜ ਰੱਖਣੀ ਇੱਥੇ?
ਹਾਂਜੀ ਹਾਂਜੀ, ਨਹੀਂ, ਪਹਿਲਾਂ ਪਲੈਨਿੰਗ ਇਹਨਾਂ ਦੀ ਸਾਰੀ ਬਣੀ ਸੀ ਉਸ ਵੇਲੇ ਵੀ ਉੱਥੇ, ਪਰ ਬਾਅਦ ਦੇ ਵਿੱਚ ਪਤਾ ਨਹੀਂ ਕੀ ਉਹਦੇ ਚ ਕੀ। ਉਹ ਤਾਂ ਹੁਣ ਦੇਖੋ, ਇਹ ਗੱਲਾਂ ਹੈਗੀਆਂ ਵੱਡੀਆਂ, ਵੱਡੇ ਅਫਸਰਾਂ ਦੀਆਂ ਗੱਲਾਂ। ਅੱਜ ਉਹ ਵੀ ਦੁਨੀਆ ਤੇ ਹੈ ਨਹੀਂ ਸੇਖੋਂ ਸਾਹਿਬ।
ਕੌਣ ਹੈਗੇ ਆ?
ਨਹੀਂ ਨਹੀਂ ਜੀ, ਮੇਰੇ ਖਿਆਲ
ਇੰਦਰਜੀਤ ਸਿੰਘ ਸੇਖੋਂ ਜਿਉਂਦੇ ਆ,
ਅੱਛਾ, ਬਿਰਧ, ਕਾਫੀ ਬਿਰਧ ਹੋ ਚੁੱਕੇ ਨੇ ਹਾਂ, ਤੇ
96 ਸਾਲ ਦੇ ਹੋ ਚੁੱਕੇ ਆ। ਤੁਹਾਨੂੰ ਇਸ ਦਰਸ਼ਕਾਂ ਨੂੰ ਦੱਸ ਦਈਏ ਕਿ ਇੰਦਰਜੀਤ ਸਿੰਘ ਸੇਖੋਂ ਸਾਹਿਬ ਨਾਲ ਸਾਡੀ ਗੱਲ ਹੋ ਚੁੱਕੀ ਆ।
ਹੈਗੇ
ਤੁਸੀਂ ਇਸ ਵੀਡੀਓ ਦੇ ਅਖੀਰ ਦੇ ਵਿੱਚ ਉਹਨਾਂ ਦੀ ਆਡੀਓ ਰਿਕਾਰਡਿੰਗ ਸੁਣੋਗੇ, ਉਹ ਆਡੀਓ ਰਿਕਾਰਡਿੰਗ ਸੁਣੋਗੇ, ਉਹ ਅਸੀਂ ਸਰਦਾਰ SATPAL Singh GiLL ਨੂੰ ਵੀ ਸੁਣਾਵਾਂਗੇ। ਤਸਦੀਕ ਕੀਤੀ ਉਹਨਾਂ ਨੇ ਕਿ 5-7 ਬੰਦੇ ਸਫੇਦ ਕੱਪੜਿਆਂ 'ਚ ਮੇਰੇ ਕੋਲ ਆਏ, ਮੈਨੂੰ ਉਹਨੇ ਆ ਕੇ ਕਿਹਾ ਜੀ ਇਸ ਤਰ੍ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨੁਕਸਾਨੀ ਹੋਈ ਬੀੜ ਰੱਖਣੀ ਆ, ਬੀੜਾਂ ਰੱਖਣੀਆਂ।
ਕੀਤੀ ਹੈ। ਹਾਂਜੀ ਹਾਂਜੀ,
ਤੇ ਉਹ ਕਹਿੰਦੇ ਜੀ ਮੈਂ ਇਸ ਬਾਰੇ ਕਲੀਅਰ ਨਹੀਂ ਸੀ, ਮੈਨੂੰ ਸੀ ਵੀ ਕਿਸੇ ਬੰਦੇ ਨੂੰ ਸੱਚਾ ਝੂਠਾ ਕਿਤੇ ਫਸਾਉਣ ਦੀ ਕੋਸ਼ਿਸ਼ ਨਾ ਕਰਦੇ ਹੋਣ, ਤੇ ਮੈਂ ਜਵਾਬ ਦੇ ਦਿੱਤਾ।
ਕੋਈ ਗੱਲ ਹਾਂਜੀ ਹਾਂਜੀ।
ਦਰਸ਼ਕ ਵੀ ਸੁਣੋਗੇ, ਤਾਂ ਇਸ ਗੱਲ ਦੀ ਤਸਦੀਕ ਹੋ ਚੁੱਕੀ ਆ।
ਵੈਸੇ ਜੋ ਸੱਚ ਹੈ ਜੀ, ਉਹ ਸੱਚ ਹੈ, ਕਿਉਂਕਿ ਜਿਹੜੀਆਂ ਬੀੜਾਂ ਰਿਕਵਰ ਹੋਈਆਂ ਸੀ ਨਾ, ਬਹੁਤ ਗੰਦੇ ਥਾਵਾਂ ਤੋਂ ਹੋਈਆਂ ਸੀ। ਮੈਂ ਦੱਸ ਨਹੀਂ ਸਕਦਾ, ਟਾਇਲਟਾਂ ਦੇ ਥੱਲੇ।
ਅੱਛਾ,
ਠੀਕ ਹੈ ਜੀ। ਉਹ ਇਸ ਕਰਕੇ ਉਦੋਂ ਫਿਰ ਸਰਕਾਰ ਨੂੰ ਇਹ ਡਰ ਸੀ ਵੀ ਸ਼ਾਇਦ ਜੇ ਉਹ ਸਾਹਮਣੇ ਦੰਗੇ ਭੜਕ ਜਾਣਗੇ।
ਉਹ ਮੇਰੀ ਜਾਣਕਾਰੀ ਸੀ, ਉਹਦੀ ਉਹਨਾਂ ਨੇ ਪੁਸ਼ਟੀ ਕੀਤੀ ਆ ਵੀ ਉਹਦੇ ਕੋਲ ਬੀੜਾਂ।
ਹਾਂ, ਮੈਂ ਉਹ ਨਹੀਂ, ਉਹ ਝੂਠ ਨਹੀਂ ਬੋਲਦੇ, ਇਹ ਮੈਨੂੰ ਪਤਾ।
ਜਿਹੜੀਆਂ ਉਹ ਸਿੱਖਿਆ ਸੰਸਥਾਵਾਂ ਚਲਾ ਰਹੇ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਉਸ ਚੀਜ਼ 'ਚ। ਇਹ ਤਾਂ ਚਲੋ ਇਹ ਹੁਣ ਸਾਡੀ ਜ਼ਮੀਰ ਹੈ ਜੀ, ਮੈਂ ਸੱਚ ਬੋਲਤਾ, 3000 ਮੁਲਾਜ਼ਮ ਤੁਰਿਆ ਫਿਰਦਾ, ਕਿਸੇ ਦੀ ਨਹੀਂ ਜਾਗੀ, ਹੋ ਸਕਦਾ ਹੋਰ ਕਿਸੇ ਦੀ ਜਾਗ ਜੇ। ਮੈਂ ਤਾਂ ਉਹਨਾਂ ਨੂੰ ਵੀ, ਖਰੜਾ ਸਾਹਿਬ ਨੂੰ ਵੀ ਇੱਕ ਬਤੌਰ ਸਿੱਖ ਬੇਨਤੀ ਕਰਦਾ, ਉਹ ਤਾਂ ਬੜੇ ਰਹਿਤ ਵਾਲੇ ਸਿੱਖ ਆ, ਖਰੜਾ ਸਾਹਿਬ ਅੰਮ੍ਰਿਤਧਾਰੀ ਨੇ, ਉਹਨਾਂ ਨੂੰ ਸੱਚ ਦੱਸ ਦੇਣਾ ਚਾਹੀਦਾ,
ਨਹੀਂ ਤੁਹਾਨੂੰ ਦੇਖੋ ਸੱਚ,
ਉਹਨਾਂ ਨੂੰ ਸੱਚ ਦੱਸ ਦੇਣਾ ਚਾਹੀਦਾ।
ਦੇਖੋ ਸੱਚ ਦੱਸਣ ਦੀ ਹਿੰਮਤ ਹੋਣੀ ਚਾਹੀਦੀ ਹੈ। ਜਿਵੇਂ ਮੈਂ
ਉਹ ਸੱਚ ਦੱਸਿਆ ਵੀ ਆਹ ਕੁਛ ਹੋਇਆ। ਹੁਣ ਇਹਦੇ 'ਚ ਜੇ ਹੁਣ ਕੋਈ ਸਾਡੀ ਤਾਂ ਅਸੀਂ ਤਾਂ ਮੁਲਾਜ਼ਮ ਬੰਦੇ ਹਾਂ ਜੀ, ਅਸੀਂ ਕਿਹੜਾ ਕੋਈ ਇਲੈਕਸ਼ਨ ਲੜਦੇ ਹਾਂ ਜਾਂ ਕੋਈ ਸਾਨੂੰ ਕੋਈ ਵੋਟਾਂ ਤੱਕ ਆ ਜਾਂ ਕੁਛ ਹੋਰ ਆ। ਅਸੀਂ ਤਾਂ ਕੌਮ ਨੂੰ ਸੱਚ ਦੱਸਿਆ ਵੀ ਆਹ ਕੁਛ ਹੋਇਆ ਤੁਹਾਡੇ ਨਾਲ, ਕਿਉਂਕਿ ਜਿੰਨੇ ਬੰਦੇ ਉੱਥੇ ਕੋਈ ਅਰੈਸਟ ਕੀਤੇ ਗਏ ਉਹਨਾਂ ਦੇ ਵਿੱਚ SGPC member ਬਾਠ, ਮਨਤਾਰ ਸਿੰਘ ਬਰਾੜ ਦਾ ਭਰਾ, ਇਹ ਮਤਲਬ ਤੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਇਸ ਤਰ੍ਹਾਂ ਮਤਲਬ ਉਹਨਾਂ ਦਾ ਪੱਖ ਪੂਰਦੇ ਰਹੇ ਆ ਪ੍ਰੇਮੀਆਂ ਦਾ, ਜਿਵੇਂ ਕਿ ਇੱਕੋ ਧਿਰ ਹੁੰਦੇ ਆ।
ਹੂੰ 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 ਹੂੰ
ਠੀਕ ਹੈ ਜੀ, ਮਤਲਬ ਉਹਨਾਂ ਨੂੰ ਨਿਊਟਰਲ ਚੱਲਣਾ ਚਾਹੀਦਾ ਸੀ ਵੀ ਜੋ ਹੈਗਾ ਲੋਕ ਸੱਚ। ਜੇ ਫਿਰ ਸੰਗਤ ਦੇ ਸਾਹਮਣੇ ਸੱਚ ਆਉਂਦਾ ਸੀਗਾ ਫਿਰ ਤਾਂ ਹੋਰ ਕੋਈ ਬਹੁਤ ਕੁਝ ਨਿਕਲਦਾ। ਜਿਹੜਾ ਡੇਰਾ ਪ੍ਰੇਮੀ ਦਾ ਕਤਲ ਹੋਇਆ ਗੁਰਦੇਵ ਸਿੰਘ ਦਾ, ਗੁਰਦੇਵ ਸਿੰਘ ਫੌਜੀ ਤਾਂ ਮੈਨੂੰ ਤਾਂ ਪਤਾ ਨਹੀਂਗਾ, ਚਲੋ ਉਹਦਾ ਦੁਬਾਰਾ ਕਰ ਲੈਣ ਰੀ ਇਨਵੈਸਟੀਗੇਸ਼ਨ, ਦੇਖ ਲਓ ਕਿੱਥੋਂ ਤੱਕ ਜਾਂਦੀ ਆ।
ਫੌਜੀ ਦਾ, ਫੌਜੀ ਦਾ। ਗੋਲਡੀ ਬਰਾੜ ਨੇ ਉਹਦੀ ਜ਼ਿੰਮੇਵਾਰੀ ਵੀ ਲਈ ਹੈ। ਹਾਂਜੀ,
ਠੀਕ ਹੈ, ਉਹ ਮੈਂ ਕਹਿੰਦਾ ਵੀ ਇਹ ਮੈਂ ਤਾਂ ਹੱਥ 'ਚ ਜ਼ਾਹਰ ਨਹੀਂ ਕਰਦਾ, ਇਹ ਕਰ ਲੈਣ, ਫਿਰ ਮੈਂ ਦੱਸ ਦੂੰਗਾ ਕਿੱਥੋਂ ਤੱਕ ਜਾਂਦੀ ਹੈ।
ਜਿਹੜੀ ਮੈਨੂੰ ਜਾਣਕਾਰੀ ਮਿਲੀ।
ਇਹ ਕਰ ਲੈਣ, ਫਿਰ ਮੈਂ ਦੱਸ ਦੂੰਗਾ ਕਿੱਥੋਂ ਤੱਕ ਜਾਂਦੀ ਹੈ।
ਹੂੰ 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 ਅੱਛਾ, ਇੱਕ ਚੀਜ਼ ਹੋਰ ਆ ਸਤਪਾਲ ਜੀ, ਜਿਹੜੀ ਮੈਨੂੰ ਜਾਣਕਾਰੀ ਮਿਲੀ, ਤੁਹਾਡੇ ਵਰਗੇ ਕਿਸੇ ਸੁਹਿਰਦ ਪੁਲਿਸ ਅਫਸਰ ਨੇ ਮੈਨੂੰ ਜਾਣਕਾਰੀ ਦਿੱਤੀ ਤੇ ਫਿਰ ਮੈਂ ਸੋਚਿਆ ਮੈਂ ਤੁਹਾਡੇ ਤੋਂ ਪੁਸ਼ਟੀ ਕਰਾ ਲਾਂ ਉਹਦੀ, ਕਿਉਂਕਿ ਤੁਸੀਂ ਖੁੱਲ੍ਹ ਕੇ ਕੌਮ ਨੂੰ ਸੱਚ ਦੱਸ ਰਹੇ ਹੋ।
ਕਿਉਂ ਕਤਲ ਹੋਇਆ?
ਤੁਸੀਂ ਮੋਰਚੇ 'ਚ ਜਾ ਕੇ ਵੀ ਬਿਆਨ ਦਿੱਤਾ, ਸੋ ਇਸੇ ਕਰਕੇ ਮੈਂ ਤੁਹਾਨੂੰ ਅਪਰੋਚ ਕੀਤਾ। ਉੱਥੇ ਜਿਹੜੇ ਕਾਰਤੂਸ ਚਲਾਏ ਪੁਲਿਸ ਨੇ, ਉਹ ਇਕੱਠੇ ਕਰਕੇ ਕਿਹੜੇ ਬਾਬੇ ਨੂੰ ਦਿੱਤੇ ਸੀ?
ਹਾਂਜੀ,
ਗੁਰਦੁਆਰੇ ਵਾਲੇ ਨੂੰ,
ਤੇ ਉਹ ਬਾਬਾ ਚੇਤਾ ਸਿੰਘ ਹੈ ਜੀ,
ਬਾਬਾ ਚੀਤਾ ਸਿੰਘ ਨੂੰ ਦੇ ਦਿੱਤੇ। ਉਹ ਇੱਕ ਵਾਰੀ ਜਦੋਂ ਦੇ ਤੇ ਫਿਰ ਉਹ ਤੋਂ ਵਾਪਸ ਕਿਹਨੇ ਲਏ, ਕਿਉਂ ਲਏ?
ਉਹ ਤਾਂ ਉਹਨੇ ਦਿੱਤੇ ਆ ਜੀ, ਪੁਲਿਸ ਨੇ ਤਾਂ। ਇਹ ਲੋਕ ਜਿਹੜੇ ਆ ਜੀ, ਇਹ ਸਾਰੇ ਤਾਲਮੇਲ ਰੱਖਦੇ ਆ ਅੰਦਰ ਖਾਤੇ ਪੁਲਿਸ ਨਾਲ। ਇਹ ਲੋਕ ਇਹੀ ਕੰਮ ਜਦੋਂ ਫਿਰ ਸਰਕਾਰ ਦੇ ਇਹੀ ਲੋਕ ਕੰਮ ਆਉਂਦੇ ਆ।
ਨਹੀਂ, ਕਾਰਤੂਸ ਕਿੰਨੇ ਕੁ ਹੋਣੇ ਗਿਣਤੀ ਉਹਨਾਂ ਦੀ?
ਉਹ ਚੱਲਿਆ ਹੋਊਗਾ 300-350 ਦੇ ਕਰੀਬ ਫਾਇਰ ਹੋਇਆ ਉੱਥੇ।
300, 350।
ਹਾਂਜੀ
ਹਵਾ ਚ ਹੋਏ ਹੋਣੇ ਕੁਛ।
ਹਾਂ, ਹਾਂਜੀ, ਉਹ ਤਾਂ ਮੌਕਾ ਹੀ ਹੁਣ ਜਦੋਂ ਉਹੋ ਜਿਹਾ ਬਣ ਗਿਆ ਉੱਥੇ। ਹੁਣ ਮੈਂ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ 200 ਹਵਾ ਚੱਲਿਆ, 150 ਲੋਕਾਂ ਦੇ ਚੱਲਿਆ, ਪਤਾ ਹੀ ਆ ਦੋ ਬੰਦੇ ਮਰੇ ਆ, ਇੰਜਰਡ ਹੋਏ ਆ, ਤੇ ਗੋਲੀ ਤੇ ਚੱਲੀ ਹੋਈ ਆ ਉੱਥੇ। ਇਹ ਆ ਵੀ ਉੱਥੇ ਜਿੰਨੇ ਫਾਇਰ ਹੋਏ ਆ, ਮੈਂ ਤਾਂ ਸੈੱਟ ਨੂੰ ਵੀ ਸਾਰਾ ਸੱਚ ਦੱਸਿਆ, ਮੈਂ ਤਾਂ ਸੱਚ ਜੋ ਆ ਜੀ, ਇੱਕ ਵੀ ਗੱਲ ਢਿੱਡ 'ਚ ਨਹੀਂ ਰੱਖੀ ਇਹਦੇ ਪ੍ਰਤੀ, ਨਾ ਰੱਖੀਏ। ਹਾਂ, ਜਿਹੜਾ ਅੱਗੇ ਵੀ ਹੈਗਾ ਕੁਛ ਦੇਖਦੇ ਹਾਂ ਜੇ ਕੀ ਕਰਦੇ, ਫਿਰ ਇਹਦੋਂ ਅੱਗੇ ਵੀ ਕੌਮ ਨੂੰ ਦੱਸਦੇ ਰਵਾਂਗੇ, ਕੌਮ ਨੂੰ ਦੱਸਦੇ ਰਵਾਂਗੇ।
ਸੋ ਉਹ ਫਿਰ ਜਿਹੜੇ ਕਾਰਤੂਸ ਆ ਖਾਲੀ ਖੋਖੇ ਜਿਹਨੂੰ ਕਹਿੰਦੇ ਆ, ਉਹ ਜੋ ਮੇਰੀ ਜਾਣਕਾਰੀ ਹੈ, ਉਹ ਖਟਰਾ ਸਾਹਿਬ ਨੇ ਵਾਪਸ ਮੰਗਾ ਲਏ ਗਿਆਨੀ ਜੀ ਤੋਂ।
ਦੇਖੋ, ਜਦੋਂ ਸਿੱਟ ਦੇ ਇੰਚਾਰਜ ਇਹ ਹੈ, ਇੱਕ ਇੱਕ ਐਵੀਡੈਂਸ ਇਕੱਠੀ ਕਰ ਰਹੇ ਉੱਥੋਂ। ਸਰਕਾਰ ਨੇ ਇਹਨਾਂ ਨੂੰ ਲਾਇਆ ਨਾ ਵੀ ਇਹ ਸਾਰੇ ਕਾਂਡ ਦੇ ਉੱਤੇ ਆਪਦੀ ਐਵੀਡੈਂਸ ਇਕੱਠੀ ਕਰੋ। ਜਦੋਂ ਇਹ ਇਕੱਠੀ ਕਰ ਰਹੇ ਆ ਤਾਂ ਉਹਦੇ ਜ਼ਿੰਮੇਵਾਰ ਇਹੀ ਨੇ ਫਿਰ। ਮੁਲਾਜ਼ਮਾਂ ਨੇ ਚਲਾਈ ਹੈ ਨਾ। ਪਹਿਲੀ FIR ਹੀ ਕਿੱਡੀ ਗਲਤ ਕੀਤੀ ਗਈ ਵੀ ਅਣਪਛਾਤੀ ਪੁਲਿਸ।
ਅਣਪਛਾਤੀ, ਇਹ ਤੇ ਮੈਂ ਖਬਰ ਕਰ ਚੁੱਕਿਆ।
ਠੀਕ ਹੈ, ਸਾਡੀਆਂ ਲਿਸਟਾਂ ਪਈਆਂ ਉੱਥੇ। ਹੁਣ ਠੀਕ ਹੈ, ਸਾਡੇ ਕੋਲੇ ਵੈਪਨ ਨਹੀਂ ਸੀਗੇ, ਸਾਡੇ ਕੋਲੇ ਡਾਂਗਾਂ ਸੀ। ਜਿਹੜੀ ਵੈਪਨ ਵਾਲੀ ਫੋਰਸ ਆ, ਉਹ ਵੀ ਸਭ ਨੂੰ ਪਤਾ ਕਿਹੜੀ ਸੀਗੀ। ਠੀਕ ਹੈ, ਸਾਡੇ ਕੋਲੇ ਵੈਪਨ ਨਹੀਂ ਸੀਗੇ, ਸਾਡੇ ਵਾਲੀ ਫੋਰਸ ਆ, ਉਹ ਵੀ ਸਭ ਨੂੰ ਪਤਾ ਕਿਹੜੀ ਸੀਗੀ। ਨਾਲ ਹੀ ਲੈ ਕੇ ਆਏ ਉਹ ਲੁਧਿਆਣੇ ਵਾਲੀ ਫੋਰਸ ਆਈ ਸਾਰੀ। ਨਾਲ ਹੀ ਲੈ ਕੇ ਆਏ ਉਹ ਲੁਧਿਆਣੇ ਵਾਲੀ ਫੋਰਸ ਆਈ ਸਾਰੀ।
ਨੋ, ਪਰਮਰਾਜ ਵਾਲੀ।
ਪਰਮਰਾਜ ਵਾਲੀ।
ਅਸਲ ਤੇ ਲੱਗਣੀ ਚਾਹੀਦੀ ਜਿਹਨੇ ਡਿਸਟਰੋਏ ਕੀਤੇ ਆ।
ਲੱਗਣੀ ਚਾਹੀਦੀ ਆ। ਉਹ ਬਾਬੇ ਤੇ ਬਾਬੇ ਨੂੰ ਵੀ ਜਾਂ ਉਹ 'ਚ ਗਵਾਹ ਰੱਖਣ ਜਾਂ ਉਹਨੂੰ ਮੁਲਜ਼ਮ ਬਣਾਉਣ। ਠੀਕ ਹੈ ਜੀ। ਠੀਕ ਹੈ, ਜਾਂ ਸੰਗਤ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਇਕੱਠੇ ਕਰਕੇ ਦਿੱਤੇ, ਉਹ ਤਾਂ ਸਬੂਤ ਹੈ ਨਾ ਵੀ ਅਸੀਂ ਚੀਜ਼ ਇਸ ਬੰਦੇ ਨੂੰ ਦਿੱਤੀ ਹੈ। ਆਹਮੋ ਸਾਹਮਣੇ ਬਹਾ ਕੇ ਕ੍ਰਾਸ ਕਰਾ ਲੈਣ ਉਹਨਾਂ ਦਾ ਵੀਡੀਓ।
ਐਵੀਡੈਂਸ ਡਿਸਟਰੋਏ ਕੀਤਾ, ਜਿਹੜਾ ਸਬੂਤ ਆ ਉਹ ਡਿਸਟਰੋਏ ਕੀਤੇ, ਨੁਕਸਾਨੀ ਗਈ ਬੀੜ ਜਿਹਦੇ ਦੋ ਹਿੱਸੇ ਕੀਤੇ, ਉਹ ਦੋ ਵੱਖ-ਵੱਖ ਪਿੰਡਾਂ ਤੋਂ ਰਿਕਵਰ ਹੋਈ, ਪਰ ਉਹ ਕਾਗਜ਼ਾਂ 'ਚ ਰਿਕਾਰਡ ਤੇ ਲਿਆਂਦੀ ਨਹੀਂ ਗਈ। ਉਹਦੇ ਉੱਤੇ ਦਬਾਅ ਕਿਹਦਾ ਸੀ? ਕਿਉਂ ਨਹੀਂ ਲਿਆਂਦੀ ਗਈ? ਖਟਰੇ ਦਾ ਕਿੰਨਾ ਕੁ ਜੁਰਮ ਬਣਦਾ? ਖਟਰੇ ਦੇ ਮੁੰਡੇ ਨੂੰ ਟਿਕਟ ਸ਼੍ਰੋਮਣੀ ਅਕਾਲੀ ਦਲ ਨੇ ਪਟਿਆਲੇ ਤੋਂ ਕਿਉਂ ਦਿੱਤੀ? ਕੀ ਐਵੀਡੈਂਸ ਡਿਸਟਰੋਏ ਹੋਣ ਦਾ ਜਾਂ ਕਰਨ ਦਾ ਟਿਕਟ ਦੇਣ ਦੇ ਨਾਲ ਕੋਈ ਸੰਬੰਧ ਹੈ? ਦੇ ਨਾਲ ਤੁਹਾਡੇ ਤੋਂ ਮੰਗਦੇ ਹਾਂ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਜੀ।
ਹਾਂ, ਮੈਂ ਬੋਲ ਰਿਹਾ ਜੀ।
ਮੈਂ ਜੀ ਰਜਿੰਦਰ ਸਿੰਘ ਬੋਲਦਾ ਜੀ, ਪੱਤਰਕਾਰ ਚੰਡੀਗੜ੍ਹ ਤੋਂ ਜੀ।
ਅੱਛਾ।
ਇੱਕ ਜਾਣਕਾਰੀ ਲੈਣੀ ਹੈ ਤੁਹਾਡੇ ਤੋਂ ਵਕੀਲ ਸਾਹਿਬ। ਤੁਹਾਡੇ ਕੋਲ ਜਦੋਂ ਆ ਤਫਤੀਸ਼ ਚੱਲ ਰਹੀ ਸੀ ਬੇਅਦਬੀ ਮਾਮਲਿਆਂ ਦੀ, ਉਦੋਂ ਤੁਹਾਡੇ ਕੋਲ ਕੁਝ ਮੈਂਬਰਾਂ ਨੇ, SIT ਦਿਆਂ ਨੇ ਪਹੁੰਚ ਕੀਤੀ ਸੀ ਜੀ ਕਿ ਜਿਹੜੀਆਂ ਬੀੜਾਂ ਦੇ ਵਿੱਚੋਂ ਅੰਗ ਫਾੜੇ ਗਏ ਆ, ਉਹ ਬੀੜਾਂ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਗੋਦੜੀ ਸਾਹਿਬ ਰੱਖਣ ਵਾਸਤੇ ਕਮਰੇ 'ਚ ਕਿਹਾ ਗਿਆ ਸੀ ਜੀ, ਤਾਂ ਕਿ ਸੈਸ਼ਨ ਜੱਜ ਸਾਹਿਬ ਆ ਕੇ ਆਪਦੀ ਉਹ ਕਰ ਲੈਣ, ਦੇਖ ਲੈਣ।
ਹਾਂ, ਆਖਿਆ ਗਿਆ।
ਕਿਹਨੇ ਕਿਹਾ ਸੀ ਜੀ?
ਹਾਂ, ਆਖਿਆ ਗਿਆ।
ਕਿਹਨੇ ਕਿਹਾ ਸੀ ਜੀ?
ਇਹ ਨਹੀਂ ਪਤਾ, ਬੰਦੇ ਪੰਜ ਸੱਤ ਸੀ।
ਬੀੜਾਂ ਰੱਖਣੀਆਂ।
ਇਹਨਾਂ ਆਖਿਆ ਜੋ ਪੰਜ ਸੱਤ ਬੰਦੇ ਸਨ, ਕਹਿੰਦੇ ਜੀ ਬੀੜਾਂ ਰੱਖਣੀ ਚਾਹੀਦੀਆਂ ਨੇ। ਮੈਂ ਕਿਹਾ ਵੀ ਮੈਂ ਇਸ ਕੰਮ 'ਚ ਨਹੀਂ ਆਉਣਾ।
ਤੁਸੀਂ ਜਵਾਬ ਦੇ ਦਿੱਤਾ?
ਹਾਂ।
ਤੁਸੀਂ ਜਵਾਬ ਕਿਉਂ ਦੇ ਦਿੱਤਾ ਜੀ? ਤੇ ਗੁਰੂ ਦੀ
ਵੀ ਮੈਂ ਇਸ ਕੰਮ 'ਚ ਨਹੀਂ ਆਉਣਾ।
ਇਹ ਕਿਹਾ ਸੀ ਵੀ ਬੀੜਾਂ ਰੱਖਣੀਆਂ।
ਇਹਨਾਂ ਆਖਿਆ ਜੋ ਪੰਜ ਸੱਤ ਬੰਦੇ ਸਨ, ਕਹਿੰਦੇ ਜੀ ਬੀੜਾਂ ਰੱਖਣੀ ਚਾਹੀਦੀਆਂ ਨੇ। ਮੈਂ ਕਿਹਾ ਵੀ ਮੈਂ ਇਸ ਕੰਮ 'ਚ ਨਹੀਂ ਆਉਣਾ।
ਤੁਸੀਂ ਜਵਾਬ ਦੇ ਦਿੱਤਾ। ਤੁਸੀਂ ਜਵਾਬ ਦੇ ਦਿੱਤਾ। ਤੁਸੀਂ ਜਵਾਬ ਕਿਉਂ ਦੇ ਦਿੱਤਾ ਜੀ? ਤੇ ਗੁਰੂ ਦੀ ਸੇਵਾ ਸੀ।
ਨਹੀਂ, ਸੇਵਾ ਨਹੀਂ ਸੀ ਇਹ, ਕਿਉਂਕਿ ਮੈਨੂੰ ਇਹ ਕਲੀਅਰ ਨਹੀਂ ਸੀ ਉਸ ਵਕਤ ਕਿ ਆਇਆ ਵਾਕਈ ਫਾੜੀਆਂ ਗਈਆਂ।
ਉਹ ਤਾਂ ਤੁਹਾਡੀ ਕੋਈ ਗਵਾਹੀ ਥੋੜੀ ਲੈਣੀ ਸੀ ਵੀ ਕਿਹਨੇ ਫਾੜੀਆਂ।
ਗਵਾਹੀ ਤਾਂ ਨਹੀਂ ਲੈਣੀ ਸੀ, ਮੇਰਾ ਵਿੱਚ ਇਨਵੋਲਵਮੈਂਟ ਤਾਂ ਹੋ ਜਾਣੀ ਸੀ, ਮੈਨੂੰ ਪੇਸ਼ ਹੀ ਹੋਣਾ ਪੈਣਾ ਸੀ ਕੋਰਟ 'ਚ, ਮੇਰੇ ਤੇ ਕੁਐਸਚਨ ਵੀ ਹੋ ਸਕਦੇ ਸੀ।
ਅੱਛਾ ਜੀ, ਫਿਰ ਤੁਸੀਂ ਜਵਾਬ ਦੇ ਦਿੱਤਾ ਉਹਨਾਂ ਨੂੰ।
ਮੈਂ ਜਵਾਬ ਦੇ ਦਿੱਤਾ।
ਤੇ